Talwara ਵਿਖੇ ਭਾਰਤੀਏ ਸੈਨਾ ਦੇ ਸਨਮਾਨ ਵਿੱਚ ਤਿਰੰਗਾ ਯਾਤਰਾ ਕੱਢੀ ਗਈ। ਬੀਤੇ ਸਮੇਂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਆਤੰਕਵਾਦੀਆਂ ਵੱਲੋਂ ਬੇਕਸੂਰ ਲੋਕਾਂ ਦੀਆਂ ਜਾਨਾਂ ਲਈਆਂ ਗਈਆਂ ਸਨ ਅਤੇ ਭਾਰਤੀਏ ਸੈਨਾ ਵੱਲੋਂ ਆਤੰਕਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ। ਉਸ ਦੇ ਉਪਲਕਸ਼ 'ਚ ਤਲਵਾੜਾ ਵਿੱਚ ਤਿਰੰਗਾ ਯਾਤਰਾ ਕੱਢੀ ਗਈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਦੀਪ ਪਲਾਹਾ ਨੇ ਕਿਹਾ ਕਿ ਸਾਨੂੰ ਦੇਸ਼ ਵਾਸੀਆਂ ਨੂੰ ਭਾਰਤੀਏ ਸੈਨਾ ਉੱਤੇ ਮਾਣ ਅਤੇ ਗਰਵ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗਰਵ ਹੈ, ਜਿਸ ਨੇ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਨੂੰ ਮੂੰਹ ਤੋੜ ਕਰਾਰਾ ਜਵਾਬ ਦਿੱਤਾ ਹੈ। ਇਸ ਮੌਕੇ ਤੇ ਭਾਰਤੀਆਂ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸ਼ਹਿਰ ਦੇ ਹੋਰ ਵੀ ਪਤਵੰਤੇ ਮੌਜੂਦ ਸਨ।
ਜਿੰਦਾਬਾਦ, ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ, ਜਿੰਦਾਬਾਦ! ਮਾਤਾ ਕੀ ਜੈ! ਵੰਦੇ ਮਾਤਰਮ, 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 ਵੰਦੇ ਮਾਤਰਮ, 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 ਵੰਦੇ ਮਾਤਰਮ।
ਹਾਂਜੀ ਸਰ, ਹਾਂਜੀ ਹਾਂਜੀ ਸਰ।
ਜਿਹੜਾ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਪਾਕਿਸਤਾਨ ਤੋਂ ਟ੍ਰੇਨਡ ਕੀਤੇ ਹੋਏ ਆਤੰਕਵਾਦੀਆਂ ਨੇ ਸਾਡੇ ਦੇਸ਼ ਦੇ ਅਠਾਈ ਲੋਕਾਂ ਦਾ ਉੱਥੇ ਕਤਲ ਕੀਤਾ, ਉਸ ਸਬੰਧ ਦੇ ਵਿੱਚ ਭਾਰਤ ਨੇ ਸੱਤ ਤਰੀਕ ਦੀ ਰਾਤ ਨੂੰ, ਜਿਹਦਾ ਕਿ ਨਾਂ ਰੱਖਿਆ ਸੀ ਆਪਰੇਸ਼ਨ ਸਿੰਦੂਰ, ਕਿਉਂਕਿ ਉਸ ਬਾਈ ਅਪ੍ਰੈਲ ਨੂੰ ਸਾਡੀਆਂ ਭੈਣਾਂ ਦੇ ਉੱਤੇ ਸੰਦੂਰ ਜਿਹੜੇ ਉਹ ਉਜਾੜੇ ਗਏ ਸੀਗੇ, ਉਹਦੇ ਸੰਬੰਧ ਦੇ ਵਿੱਚ ਜਿਹੜਾ ਆਪਰੇਸ਼ਨ ਸਿੰਦੂਰ ਸੱਤ ਸੱਤ ਤਰੀਕ ਨੂੰ ਪਾਕਿਸਤਾਨ ਦੇ ਵਿੱਚ ਜਾ ਕੇ ਹਿੰਦੁਸਤਾਨ ਦੀਆਂ ਤਿੰਨੇ ਸੈਨਾਵਾਂ, ਆਰਮੀ, ਥਲ ਸੈਨਾ, ਜਲ ਸੈਨਾ ਤੇ ਪਾਣੀ ਵਾਲੀ ਸੈਨਾ ਨੇ ਜਿਹੜਾ ਅਟੈਕ ਕੀਤਾ ਔਰ ਪਾਕਿਸਤਾਨ ਦੇ ਜਿੰਨੇ ਵੀ ਆਤੰਕਵਾਦੀ ਟਿਕਾਣੇ ਸੀ, ਸਾਰੇ ਧਵਸਤ ਕਰ ਦਿੱਤੇ। ਉਸ ਦੇ ਸਨਮਾਨ ਦੇ ਵਿੱਚ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਤਲਵਾੜਾ ਦੇ ਵਿੱਚ ਇਹ ਕੱਢੀ ਗਈ ਹੈ ਔਰ ਸਾਡੇ ਦੇਸ਼ ਦੇ ਜਿਹੜੀਆਂ ਸੈਨਾਵਾਂ ਨੂੰ ਅਸੀਂ ਸਲੂਟ ਕਰਦੇ ਹਾਂ ਔਰ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਦੇ ਹੋਏ ਅੱਜ ਇਹ ਯਾਤਰਾ ਕੱਢੀ ਹੈ ਔਰ ਬਹੁਤ ਇਹਦਾ ਹੁੰਮ ਹੁਮਾ ਕੇ ਸਾਡੇ ਇਲਾਕੇ ਦੇ ਜਿੰਨੇ ਵੀ ਨੌਜਵਾਨ ਫੌਜੀ, ਸਾਰਿਆਂ ਨੇ ਇਹਦੇ 'ਚ ਸ਼ਮੂਲੀਅਤ ਕੀਤੀ ਹੈ। ਮੈਂ ਸਾਰਿਆਂ ਨੂੰ ਅੱਜ ਇਸ ਦਿਨ ਤੇ ਸਲੂਟ ਕਰਦਾ ਹਾਂ। ਧੰਨਵਾਦ। ਜੈ ਭਾਰਤ ਮਾਤਾ ਕੀ ਜੈ।
ਹਾਂਜੀ ਸਰ, ਹਾਂਜੀ।
ਅੱਜ ਇਹ ਤਿਰੰਗਾ ਯਾਤਰਾ, ਇਹ ਜਿਹੜੇ ਸਾਡੇ ਸੈਨਿਕ ਹੈ, ਭਾਰਤੀ ਸੈਨਾ ਦੇ ਜਿਹੜੇ ਜਵਾਨ ਹੈ, ਉਹਨਾਂ ਦੇ ਆਨਰ ਦੇ ਵਿੱਚ, ਉਹਨਾਂ ਦੇ ਸਨਮਾਨ ਦੇ ਵਿੱਚ ਇਹ ਨਿਕਾਲੀ ਜਾ ਰਹੀ ਹੈ।
ਅੱਜ ਭਾਰਤ ਵਰਸ਼ ਬਾਰੇ ਮੈਂ ਗੱਲ ਕਹਿਣੀ ਚਾਹਾਂਗਾ ਕਿ ਕੇਂਦਰ ਸਰਕਾਰ ਦਾ ਦ੍ਰਿੜ ਸੰਕਲਪ ਔਰ ਭਾਰਤੀ ਸੈਨਾ ਦਾ ਪਰਾਕਰਮ, ਔਰ ਅੱਜ ਜਿਹੜਾ ਭਾਰਤ ਹੈ ਇੱਕ ਵਿਸ਼ਵ ਦੀ ਸ਼ਕਤੀ ਬਣ ਚੁੱਕਾ ਹੈ। ਔਰ ਪਾਕਿਸਤਾਨ ਨੇ ਇੱਕ ਹਿਮਾਕਤ ਕੀਤੀ ਸੀ ਪਹਿਲਗਾਮ ਦੇ ਵਿੱਚ, ਜਿਹੜੇ ਸਾਡੇ ਉੱਥੇ ਪਰਯਟਕ ਗਏ ਸੀ, ਉਹਨਾਂ ਦੀ ਨ੍ਰਿਸ਼ੰਸ ਹੱਤਿਆ ਕੀਤੀ ਗਈ ਹੈ ਆਤੰਕਵਾਦੀਆਂ ਦੁਆਰਾ। ਔਰ ਉਹਦੇ ਜਵਾਬ ਦੇ ਵਿੱਚ ਭਾਰਤੀ ਸੈਨਾ ਨੇ ਆਪਰੇਸ਼ਨ ਸਿੰਦੂਰ ਦੇ ਮਾਧਿਅਮ ਦੇ ਨਾਲ ਪਾਕਿਸਤਾਨ ਨੂੰ ਨੇਸਤਾ ਨਾਬੂਦ ਕੀਤਾ ਹੈ। ਉੱਥੇ ਜਿਹੜੇ ਇਹਨਾਂ ਨੇ ਹਮਲੇ ਕੀਤੇ ਹੈ, ਉਹਦੇ ਨਾਲ ਘੱਟ ਤੋਂ ਘੱਟ ਵੀ ਸੌ ਤੋਂ ਜ਼ਿਆਦਾ ਆਤੰਕੀ ਉਹਨਾਂ ਸਫਾਇਆ ਕੀਤਾ ਗਿਆ। ਜਿਹੜੇ ਆਰਮੀ ਬੇਸ ਹੈ ਉਹ ਤਬਾਹ ਕੀਤੇ ਗਏ ਹੈ। ਪਾਕਿਸਤਾਨ ਦਾ ਬਹੁਤ ਵੱਡਾ ਨੁਕਸਾਨ ਕੀਤਾ ਗਿਆ। ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਜਿਹੜਾ ਅੱਜ- ਅੱਜ ਦਾ ਆਧੁਨਿਕ ਭਾਰਤ ਹੈ, ਇਹ ਬਹੁਤ ਬਦਲਿਆ ਹੋਇਆ ਭਾਰਤ ਹੈ। ਜਿਹੜਾ ਵੀ ਕੋਈ ਸੰਗਠਨ, ਜਿਹੜਾ ਵੀ ਕੋਈ ਦੇਸ਼ ਭਾਰਤ ਵੱਲ ਉਂਗਲੀ ਕਰੇਗਾ, ਉਹਦੀ ਉਂਗਲੀ ਨੂੰ ਉਹਦੀ ਬਾਜੂ ਤੋੜੀ ਜਾਏਗੀ। ਔਰ ਮੈਂ ਬੜੇ ਗਰਵ ਨਾਲ ਗੱਲ ਕਹਿਣਾ ਕਿ ਜਿਹੜੀ ਭਾਰਤੀ ਸੈਨਾ ਹੈਗੀ ਹੈ, ਇਹਨਾਂ ਨੇ ਪਾਕਿਸਤਾਨ ਦੀ ਛਾਤੀ ਚੀਰ ਕੇ ਉਹਦੇ ਉੱਪਰ ਹਮਲਾ ਕੀਤਾ ਹੈ ਔਰ ਜਿੰਨਾ ਨੁਕਸਾਨ ਉਹਨੂੰ ਪਹੁੰਚਾਇਆ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਮੈਂ ਆਪਣੇ ਵੀ ਲੋਕਾਂ ਨੂੰ ਇੱਕ ਗੱਲ ਜ਼ਰੂਰ ਕਵਾਂਗਾ ਕਿ ਜਿਹੜਾ ਇਸ ਵੇਲੇ ਸਮੇਂ ਚੱਲਦਾ ਪਿਆ ਸੀ, ਅਖਬਾਰਾਂ ਵਿੱਚ ਦੇਖਦੇ, ਟੀਵੀ ਦੇ ਉੱਪਰ ਦੇਖਦੇ ਹਾਂ ਕਿ ਜਿਹੜੇ ਸਾਡੇ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਸਾਡੀ ਜਾਸੂਸੀ ਕਰ ਰਹੇ ਹੈ, ਜਿਹੜੇ ਸਾਡੇ ਬ- ਜਿੰਨੇ ਵੀ ਸਾਡੇ ਆਰਮੀ ਕੰਟੀਨੈਂਟਲ ਏਰੀਆ, ਉਹਨਾਂ ਜਾਸੂਸੀ ਕਰ ਰਹੇ ਆ, ਪਾਕਿਸਤਾਨ ਨੂੰ ਇਤਲਾਹ ਦੇ ਰਹੇ ਆ। ਸਾਨੂੰ ਥੋੜ੍ਹਾ ਸਜਗ ਹੋਣ ਦੀ ਲੋੜ ਹੈ। ਜਿੰਨੇ ਵੀ ਸਾਡੇ ਲੋਕ ਇਰਦ ਗਿਰਦ ਹੈ, ਜਿਹੜੇ ਲੋਕ ਉਹ ਅਣਪਛਾਤੇ ਹੈ, ਕੋਈ ਪ੍ਰਵਾਸੀ ਲੋਕ ਇੱਦਾਂ ਦੇ ਜਿਹਨਾਂ ਕੋਲ ਆਇਡੈਂਟੀਫਿਕੇਸ਼ਨ ਨਹੀਂ ਹੈ, ਥੋੜ੍ਹਾ ਜਿਹਾ ਉਹਨਾਂ ਦੇ ਉੱਪਰ ਸ਼ਿਕੰਜਾ ਕੱਸਣ ਦੀ ਲੋੜ ਹੈ ਤਾਂ ਕਿ ਸਾਡੀ ਕੋਈ ਵੀ ਖੁਫੀਆ ਜਾਣਕਾਰੀ ਬਾਹਰ ਨਾ ਜਾਵੇ। ਇੱਕ ਵਾਰੀ ਫੇਰ ਮੈਂ ਕਹਿਣਾ ਚਾਹਾਂਗਾ ਕਿ ਭਾਰਤੀ ਸੈਨਾ ਸਾਡਾ ਗਰਵ ਹੈ, ਉਹਨਾਂ ਦੇ ਕਾਰਨ ਹੀ ਸਾਡਾ ਦੇਸ਼ ਸੁਰੱਖਿਅਤ ਹੈ। ਉਹਨਾਂ ਨੂੰ ਨਮਨ ਹੈ, ਅਸੀਂ ਉਹਨਾਂ ਨੂੰ ਸੈਲੂਟ ਕਰਦੇ ਹਾਂ। ਭਾਰਤ ਮਾਤਾ ਕੀ ਜੈ।